ਮੈਂ ਕਦੇ ਇੱਕ ਗੱਲ ਮੇਰੀ ਸਮਝੋ, ਇੱਕ ਮੇਰੀ, ਜੇ ਇਹ ਜਹਾਜ਼ 'ਚ ਜਿਹੜੇ ਉਰੇ ਆ ਰਹੇ ਆ, ਜੇ ਇਹ ਜਹਾਜ਼ 'ਚ ਸਾਰੇ ਪੰਜਾਬ ਵਾਲੇ ਹੋਣ ਫਿਰ ਆਪਾਂ ਕੀ ਕਵਾਂਗੇ? ਜੇ ਪੰਜਾਬ ਦੇ ਮੁੰਡੇ ਜੇ 20 ਆ ਰਹੇ ਆ, 30 ਆ ਰਹੇ, ਆਪਣੀ ਬਦਨਾਮੀ ਮੈਨੂੰ ਸਮਝ ਨਹੀਂ ਆ ਰਹੀ ਵੀ ਆਪਣੇ ਬੱਚਿਆਂ ਨੂੰ ਉਰੇ ਲੈਣ 'ਚ ਬਦਨਾਮੀ ਕੀ ਹੈ। ਕੀ ਔਜਲਾ ਸਾਹਿਬ ਉਹ ਠੀਕ ਗੱਲ ਕਹਿ ਰਹੇ ਆ, ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਹੁੰਦੀ ਆ ਨਾ, ਪਰ ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਹੁਣ ਇਲੀਗਲ ਤਰੀਕੇ ਨਾਲ ਜੇ ਕੋਈ ਦੇਸ਼ ਭੇਜਦਾ ਏ, ਉਹਨਾਂ ਨੂੰ ਆਪਾਂ ਬੱਚਿਆਂ ਨੂੰ ਸਾਂਭਾਂਗੇ ਹੀ ਨਾ, ਉਹ ਸਾਂਭ ਰਹੇ ਆ।
ਤੁਸੀਂ ਔਜਲਾ ਸਾਹਿਬ ਕਹਿ ਰਹੇ ਕਿ ਸਿਰਫ ਬਿਆਨਬਾਜ਼ੀਆਂ ਹੋ ਰਹੀਆਂ ਨੇ, ਕਿਸੇ ਨੇ ਕੁਛ ਨਹੀਂ ਕਰਨਾ ਕਰ ਰਹੇ ਨੇ, ਬਸ ਇਹ ਔਜਲਾ ਸਾਹਿਬ ਕਹਿ ਰਹੇ ਨੇ।
ਦੇਖੋ, ਔਜਲਾ ਸਾਹਿਬ ਮੇਰੇ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਕੋਈ ਕਮੈਂਟ ਆ ਜਿਹੜਾ ਉਸ ਬਾਰੇ ਮੈਂ ਕਿੰਤੂ ਪਰੰਤੂ ਨਹੀਂ ਕਰਦਾ।
ਔਜਲਾ ਸਾਹਿਬ ਏਅਰਪੋਰਟ ਤੇ ਲੈ ਕੇ ਬਹੁਤ
ਪਰਿਵਾਰਾਂ ਦੇ ਨਾਲ ਕੋਲ ਸਿਆਸਤ ਕਰ ਰਹੇ ਨੇ, ਪਰਿਵਾਰ ਪੁੱਛ ਰਹੇ ਸਾਡੇ ਨਾਲ ਕੋਣ ਖੜਾ ਜਿਹੜਾ 30 ਲੱਖ ਰੁਪਏ, 40 ਲੱਖ ਰੁਪਏ ਸਾਨੂੰ ਲੱਗਾ ਜੀ।
ਦੇਖੋ, ਮੈਂ ਤਾਂ ਪਹਿਲਾਂ ਤੁਹਾਨੂੰ ਕਹਿਤਾ, ਜੇ ਤਾਂ ਭਗਵੰਤ ਮਾਨ ਕੁਝ ਕਰੂਗਾ ਜਿਹਦਾ ਫਰਜ਼ ਆ। ਹੁਣ ਇਹ ਕਹਿ ਰਹੇ ਆ ਵੀ ਇਕੱਲੇ ਇਕੱਲੇ ਨੂੰ ਜਿਹੜੇ ਗਏ ਨੇ ਬੱਚੇ, ਇਹ ਨੌਕਰੀ ਦੇਵੇ, ਲੋੜ ਕਿਉਂ ਜਾਣ ਪਵੇ ਬਾਹਰ? ਸਰਕਾਰ ਇਹਦੀ ਆ, ਕਿਸੇ ਦੀ ਹੋਰ ਦੀ ਆ? ਬੀਜੇਪੀ ਤਾਂ ਇਹ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ, ਤੇ ਹੁਣ ਇਹ ਸਾਰਿਆਂ ਨੂੰ ਸਰਕਾਰ ਦੇਵੇ, ਇਹ ਸਰਕਾਰ ਨੌਕਰੀ ਦੇਵੇ, ਉਹਨਾਂ ਦਾ 50-50 ਲੱਖ ਰੁਪਈਆ ਮੋੜੇ, ਉਹ ਭਗਵੰਤ ਮਾਨ ਨੂੰ ਮੋੜਨਾ ਪਊਗਾ, ਭਗਵੰਤ ਮਾਨ ਨੂੰ ਨੌਕਰੀ ਦੇਣੀ ਪਊ, ਕਿਉਂਕਿ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਮਾਨ ਆ।
ਬਿੱਟੂ ਸਾਹਿਬ, ਇੱਕ ਨਾ ਏਅਰਪੋਰਟ ਨੂੰ ਲੈ ਕੇ ਬਹੁਤ ਗੱਲਾਂ ਹੋ ਰਹੀਆਂ ਨੇ ਜੀ। ਨੇ ਵੀ ਕਿਹਾ, ਕਹਿੰਦੇ ਏਅਰਪੋਰਟ ਦਾ ਬਹੁਤ ਦਿੱਤਾ ਜਾਂਦਾ ਜਦੋਂ ਬੰਗਲਾਦੇਸ਼ ਦੇ ਉਹ ਹੁੰਦੇ ਨੇ ਸ਼ੇਖ।
ਤੇ ਜੇ ਸ਼ੇਖ ਹਸੀਨਾ ਉਰੇ ਉੱਤਰ ਜਾਂਦੀ, ਫਿਰ ਕਹਿੰਦਾ ਵੀ ਆ ਕੇ ਵੀ ਇਹ ਤਾਂ ਜੀ ਕੱਢੀ ਹੋਈ ਆ, ਦੇਸ਼ ਨਿਕਾਲਾ ਦਿੱਤਾ ਹੋਇਆ, ਇਹਨੂੰ ਅੰਮ੍ਰਿਤਸਰ ਕਿਉਂ ਲਾਹ ਲਿਆ? ਇਹ ਉਹਨੂੰ ਵੀ ਇਹ ਕਹਿੰਦਾ ਵੀ ਤਾਂ ਕੱਢੀ ਹੋਈ ਆ ਜੀ, ਉਹ ਹਿੰਡਨ ਉਤਰੀ ਕਿ ਨਹੀਂ ਉਤਰੀ? ਤਾਂ ਉਹ ਸਾਡੇ ਦੇਸ਼ ਦੀ ਵੀ ਨਹੀਂ ਸੀ, ਤਾਂ ਵੀ ਉਤਾਰੀ ਹਿੰਡਨ। ਇਸ ਕਰਕੇ ਯਾਰ ਤੁਸੀਂ ਕੱਲ੍ਹ ਨੂੰ ਆ ਰਹੇ ਹੋ, ਤੁਹਾਨੂੰ ਕੋਈ ਕਵੇ ਮੈਂ ਉਤਰਨ ਨਹੀਂ ਦੇਣਾ ਆਪਣੇ, ਇਹ ਚੰਗੀ ਗੱਲ ਹੈ ਯਾਰ? ਜੇ ਇੱਕ ਜਹਾਜ਼ 'ਚ ਸਾਰੇ ਪੰਜਾਬੀ ਹੋਣ ਫਿਰ ਕੀ ਕਹੋਗੇ? ਇਸ ਕਰਕੇ ਯਾਰ ਬੱਚੇ ਨੇ ਸਾਡੇ ਦੇਸ਼ ਦੇ, ਉਹ ਕਿੱਧਰ ਨੂੰ ਤੁਰ ਪਏ ਆਪਾਂ? ਆਪਾਂ ਵੰਡੀਆਂ ਪਾਉਣ ਤੁਰ ਪਏ ਵੀ ਇਹ ਸਾਡੀ ਕਿਵੇਂ ਬਦਨਾਮੀ ਹੋ ਜੂਗੀ? ਮੈਨੂੰ ਇਹ ਸਮਝਾ ਦਿਓ ਵੀ ਸਾਡੇ ਦੇਸ਼ ਦੇ ਬੱਚੇ ਆ, ਸਾਡੇ ਪੰਜਾਬ ਦੇ ਬੱਚੇ ਆ, ਜੇ ਉਰੇ ਸਾਡੇ ਘਰੇ ਆ ਕੇ ਉਤਰਦੇ ਆ, ਇਹਨਾਂ ਮਤਲਬ ਕਹਿਣ ਦਾ ਇਹ ਆ ਵੀ ਇਹ ਲੋਕ ਜਿਹੜੇ ਉਹ ਬੱਚਿਆਂ ਨੂੰ ਆ, ਉਹਨਾਂ ਨੂੰ ਇਹ ਬਦਨਾਮ, ਉਹਨੂੰ ਇਹ ਕਾਲਖ ਦਾ ਟਿੱਕਾ ਸਮਝ ਰਹੇ ਆ। ਇਹਦਾ ਜਵਾਬ ਦੇਵੇ ਆਮ ਆਦਮੀ। ਇਹਦਾ ਮਤਲਬ ਉਹਨਾਂ ਨੂੰ ਨਾ ਉਤਰ ਕੇ ਦੇਣਾ, ਇਹ ਚਾਹੁੰਦੇ ਆ ਵੀ ਉਹ ਵਿਚਾਰੇ ਧੱਕੇ ਖਾਂਦੇ ਰਹਿਣ, ਉਹ ਮਰਦੇ ਰਹਿਣ, ਉਹਨਾਂ ਦਾ ਕੋਈ ਪੁੱਛੇ। ਅਸੀਂ ਤਾਂ ਉਹ ਬੱਚਿਆਂ ਨੂੰ ਪੁੱਛਾਂਗੇ ਵੀ, ਉਹ ਬੱਚਿਆਂ ਨੂੰ ਲਾਵਾਂਗੇ ਵੀ। ਅਸੀਂ ਭਗਵੰਤ ਮਾਨ ਵਰਗੇ ਨਹੀਂ ਕਿ ਵੀ ਉਹ ਬੱਚਿਆਂ ਨੂੰ ਜਿਹਨੂੰ ਕਾਲਖ ਦਾ ਟਿੱਕਾ ਮੰਨਦੇ ਆ, ਉਹ ਵੀ ਮਾਂ ਤੇਰੇ ਵਰਗੇ ਮਾਂ ਦੇ ਬੱਚੇ ਆ ਕਿਸੇ ਦੇ।
ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ
ਪਰਿਵਾਰਾਂ ਦਾ ਦੁੱਖ ਕਿਵੇਂ ਵੰਡਾਓਗੇ? ਕੇਂਦਰ ਤੋਂ ਨੁਮਾਇੰਦੇ ਹੋ ਇੱਥੇ।
ਕੇਂਦਰ ਦੇ ਨੁਮਾਇੰਦੇ।
ਅਸੀਂ ਤਾਂ ਸਾਰਾ ਕੁਝ ਕਰਨ ਨੂੰ ਆ। ਇੱਕ ਪਾਸੇ ਇਹ ਆ ਵੀ ਇਹ ਕਹਿੰਦੇ ਉਤਰਨ ਮਿਲਦੇ ਨੇ, ਉਹ ਮਾਂ ਦੇ ਪੁੱਤ ਨਹੀਂ ਗੇ।
ਹਜੇ ਵਿਚਾਰੇ ਉਹਨਾਂ ਨੂੰ ਆਉਣ ਤਾਂ ਦੇ ਦਿਓ, ਉਤਰਨ ਤਾਂ ਦਿਓ। ਆਪਣੀ ਆਪਣੀ ਸੂਬੇ ਦੀ ਇੱਕ ਗੱਲ ਸੁਣੋ, ਹਰ ਬੰਦਾ ਆਪਣੀ ਇੱਕ ਇੱਕ ਸਟੇਟ ਦਾ ਏ ਤੇ ਉਹ ਸੂਬੇ ਦੀਆਂ ਸਰਕਾਰਾਂ ਉਹਦਾ ਟੇਕ ਕੇਅਰ ਕਰਨਾ ਸੂਬੇ ਦੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਆ। ਹਰਿਆਣੇ ਵਾਲੇ ਹਰਿਆਣੇ ਵਾਲੇ ਕਰਨਗੇ, ਗੁਜਰਾਤ ਵਾਲੇ ਜਿਸ ਤਰੀਕੇ ਨਾਲ ਪੁੱਛੋ ਗੁਜਰਾਤ ਵਾਲਿਆਂ ਨੇ ਕੀ ਕੀ ਇੰਤਜ਼ਾਮ ਕੀਤੇ ਆ ਉਹਨਾਂ ਦੇ। ਇਹ ਇੱਥੇ ਦੇ ਜਿਹੜੇ ਪੰਜਾਬ ਵਾਲੇ ਆ, ਉਹ ਪੰਜਾਬ ਇੰਤਜ਼ਾਮ ਕਰੇ। ਇਹ ਸੈਂਟਰ ਦਾ ਕੀ ਆ ਗਿਆ?
ਸਰ, ਉਹਨਾਂ ਹੱਥਕੜੀਆਂ ਤੇ ਬੇੜੀਆਂ ਪਾ ਕੇ ਰੱਖਿਆ ਸਰ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਕਿਸੇ ਨੂੰ ਹੱਥਕੜੀਆਂ ਬੇੜੀਆਂ ਨਹੀਂ ਹੈ, ਝੂਠ ਗੱਲ ਆ।
ਸਰ, ਇਹ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ ਸਰ ਉਹਨਾਂ ਵਾਸਤੇ?
ਤੁਸੀਂ ਇੰਤਜ਼ਾਰ ਕਰੋਗੇ ਬੱਚਿਆਂ ਦਾ ਜੀ? ਮਾਨ ਸਾਹਿਬ ਤੇ ਨਹੀਂ ਆ ਰਹੇ, ਉਹ ਕਹਿ ਰਹੇ ਕਿ ਮੰਤਰੀ ਆ ਰਹੇ।
ਮਾਨ ਸਾਹਿਬ ਕਹਿ ਰਹੇ ਸੀਗੇ ਰਿਸੀਵ ਕਰਨ ਵਾਸਤੇ ਪਹੁੰਚਾਂਗੇ,
ਹੈ
ਰਿਸੀਵ ਕਰਨ ਲਈ, ਵਾਲੀ ਗੱਲ ਸਹੀ।
ਰਿਸੀਵ ਕਰਨ ਲਈ ਆ ਰਹੇ।
ਯਾਰ, ਮੈਨੂੰ ਤਾਂ ਪਤਾ ਹੀ ਆ ਬਈ ਉਹ ਬੰਦਾ ਰਾਤ ਦੇ 8 ਵਜੇ ਤੋਂ ਬਾਅਦ ਉਹ ਮੰਜੇ ਤੋਂ ਨਹੀਂ ਉੱਠ ਸਕਦਾ। ਉਹਨੂੰ ਬੱਚਿਆਂ ਦੀ ਪਈ ਆ, ਉਹਨੂੰ ਤਾਂ ਬੋਤਲ ਦੀ ਪਈ ਆ। ਉਹ ਹੈ ਇੱਕ ਨਿਕੰਮਾ ਬੰਦਾ ਏ ਜਿਹਨੂੰ 12 ਵਜੇ ਤੋਂ ਲੈ ਕੇ ਉਹ ਸ਼ੁਰੂ ਹੋ ਜਾਂਦਾ ਏ, 8 ਵਜੇ ਤੋਂ ਬਾਅਦ, 8 ਵਜੇ ਤੋਂ ਦੂਰ ਦੀ ਗੱਲ, ਜਿੰਨੇ ਵਜੇ ਉਰੇ ਗੱਡੀ 'ਚ ਬਹਿ ਕੇ ਚਲਾ ਗਿਆ, ਉਸ ਤੋਂ ਬਾਅਦ ਡਾਈਪਰ ਲੱਗ ਜਾਂਦਾ ਉਹਦੇ।
ਸਰ, ਅੰਮ੍ਰਿਤਸਰ ਤੇ ਕਿਉਂ ਚੁਣਿਆ ਗਿਆ ਏਅਰਪੋਰਟ?
ਬਿੱਟੂ ਸਾਹਿਬ, ਤੁਸੀਂ ਇੰਤਜ਼ਾਰ ਕਰੋਗੇ ਪਰਿਵਾਰਾਂ ਦਾ ਜੀ?
ਬਾਕੀ ਦੇ ਸਟੇਟ ਹੈਗੇ ਆ ਉੱਥੇ ਅੰਮ੍ਰਿਤਸਰ।
ਜਿਹੜੇ ਨੌਜਵਾਨ ਆ ਰਹੇ ਉਹਨਾਂ ਨੂੰ ਮਿਲੋਗੇ ਜੀ? ਇੰਤਜ਼ਾਰ ਕਰੋ।
ਨਹੀਂ, ਮੈਂ ਤਾਂ ਦੇਖੋ, ਮੇਰੀ ਗੱਲ ਸੁਣੋ, ਮੈਂ ਤਾਂ ਆਪਣੀ ਕੋਈ ਪਰਸਨਲ ਵਿਜ਼ਿਟ ਤੇ ਉਰੇ ਆਇਆ ਸੀ ਤੇ ਮੈਂ ਉਹ ਜਿਹੜੀ ਵਿਜ਼ਿਟ ਸੀ ਉਹ ਆਪਣੀ ਪੂਰੀ ਕਰਕੇ ਵਾਪਸ ਚੱਲਿਆ।
ਜੀ।
ਕੋਈ ਮੈਂ ਅਫੀਸ਼ੀਅਲ ਤੌਰ ਤੇ ਮੈਂ ਉਰੇ ਨਹੀਂ ਆਇਆ ਤੇ ਨਾ ਹੀ ਅਫੀਸ਼ੀਅਲ ਤੌਰ ਤੇ ਮੇਰੇ ਕੋਲ ਕੋਈ ਇਜਾਜ਼ਤ ਆ ਵੀ ਮੈਨੂੰ ਉਹਨਾਂ ਨੂੰ ਮਿਲਣ ਦਿੱਤਾ ਜਾਵੇ।
ਸਰ, ਮਾਨ ਸਾਹਿਬ ਦਾ ਕਹਿਣਾ ਕਿ ਇਹ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ?
ਕੋਈ ਅਪੀਲ ਕਰਦੇ ਸਿਆਸਤ ਨਾ ਹੋਵੇ, ਸਿਆਸਤ ਬਹੁਤ ਹੋ ਰਹੀ ਹੈ ਜੀ ਉਹਨਾਂ ਨੌਜਵਾਨਾਂ ਨੂੰ।
ਇਹੀ ਤਾਂ ਗੱਲ ਆ, ਹਰ ਗੱਲ ਪੰਜਾਬ ਤੇ ਜੇ ਕਿਸਾਨਾਂ ਦੀ ਗੱਲ ਆਉਂਦੀ ਹੈ ਤਾਂ ਉਹਨੂੰ ਸਿਆਸਤ ਕਰਨ ਬਹਿ ਜਾਂਦੇ ਆ, ਜੇ ਕੋਈ ਹੋਰ ਗੱਲ ਹੁੰਦੀ ਹੈ ਤਾਂ ਉਹਨੂੰ ਆਪਣੇ ਸਿਰ 'ਚ ਆਪ ਸਵਾਹ ਪਾਉਂਦੇ ਆ ਆਪਾਂ। ਦੇਖੋ, ਜੇ ਆਪਾਂ ਪੰਜਾਬੀ ਆ, ਪੰਜਾਬ ਦੇ ਕਿਸਾਨ ਤਾਂ ਇਸ ਲਈ ਬੈਠੇ ਨੇ ਵੀ ਸਾਰੇ ਦੇਸ਼ ਨੂੰ MSP ਮਿਲੇ। ਜੇ ਦੇਸ਼ ਦੇ ਬੱਚੇ ਉਰੇ ਉਤਰਨ ਲੱਗ ਜਾਂਦੇ ਆ, ਤੁਸੀਂ ਕਹਿੰਦੇ ਹੋ ਵੀ ਦੇਸ਼ ਦੇ ਬੱਚੇ ਉਰੇ ਸਾਡੇ ਕਿਉਂ ਲਾਹ ਰਹੇ ਹੋ? ਇੱਕ ਪਾਸੇ ਤਾਂ ਆਪਾਂ ਸਾਰਿਆਂ ਦਾ ਢਿੱਡ ਭਰਨ ਦੀ ਗੱਲ ਕਰਦੇ ਆ ਵੀ ਸਾਰੇ ਦੇਸ਼ ਨੂੰ MSP ਦਿਓ। ਜੇ ਹੁਣ ਉਹ ਜਿਹੜੇ ਬੱਚੇ ਕੱਢੇ ਹੋਏ ਨੇ ਤੇ ਜੇ ਉਹ ਉਤਰੇ, ਉਹਦੇ ਨਾਲ ਆਪਣੀ ਬਦਨਾਮੀ ਹੋ ਜਾਂਦੀ ਆ ਆਪਣੇ ਵੱਲੋਂ। ਮਤਲਬ ਇਹ ਕੋਈ ਪੰਜਾਬੀ ਨਹੀਂ ਕਹਿ ਰਿਹਾ, ਪੰਜਾਬ ਦੀ ਮਾਂ ਹਰ ਬੱਚੇ ਨੂੰ ਗਲ ਲਾਉਣ ਜਾਣਦੀ ਆ। ਜਿਹੜਾ ਹਰ ਪਿਓ ਆ ਉਹ ਇੰਨੀ ਨਿੱਘ ਦੇ ਸਕਦਾ ਦੇਸ਼ ਦੇ ਬੱਚੇ ਨੂੰ। ਇਹ ਸਿਰਫ ਭਗਵੰਤ ਮਾਨ ਵਰਗਾ ਭੰਡ ਸਿਆਸਤ ਕਰਦਾ ਏ। ਇਹਦੀ ਸਿਆਸਤ ਦਿੱਲੀ 'ਚ ਵੀ ਫੇਲ ਹੋ ਗਈ, ਇਹਦੀ ਸਿਆਸਤ ਪੰਜਾਬ 'ਚ ਵੀ ਫੇਲ ਹੋਣੀ ਆ। ਇਹ ਪਹਿਲਾਂ ਸਭ ਤੋਂ ਇਹਦੀ ਪੁਲਿਸ ਐਕਸ਼ਨ ਕਰਕੇ ਦਿਖਾਵੇ ਇਹ ਬੰਦਿਆਂ ਨੂੰ ਫੜ ਕੇ। ਇਹ ਉਹ ਬੰਦਾ ਏ ਜਦੋਂ ਇਹਨੂੰ ਪੁੱਛੇ, ਜਦੋਂ ਅੰਮ੍ਰਿਤਪਾਲ ਦੀ ਗੱਲ ਆਈ ਸੀ ਤੇ ਫਿਰ ਜਹਾਜ਼ ਕਿੱਥੇ ਲਹਾਇਆ ਸੀ ਇਹਨੇ? ਜਦੋਂ ਅੰਮ੍ਰਿਤਪਾਲ ਨੂੰ ਇਹਨੇ, ਉਹ ਵੀ ਪੰਜਾਬ ਦਾ ਸੀ, ਉਹਨੂੰ ਇਹਨੇ ਕਿੱਥੇ ਭੇਜਿਆ ਏ? NSA ਲਾ ਕੇ ਇਹਨੇ ਉਹਨੂੰ ਡਿਬਰੂਗੜ੍ਹ ਭੇਜਿਆ ਤੇ ਉਦੋਂ ਜਹਾਜ਼ ਕਿੱਥੇ ਲਹਾਇਆ ਸੀ? ਉਹਦਾ ਜਵਾਬ ਦੇ ਦੇ। ਕਿਹਨੇ ਲਵਾਇਆ ਸੀ ਉਹ ਜਹਾਜ਼? ਕਿਹਨੇ ਮੰਗਾਇਆ ਸੀ ਉਹ ਜਹਾਜ਼? ਕਿਹਨੇ ਫੜਿਆ ਤੇ ਗ੍ਰਿਫਤਾਰ ਕਰਕੇ ਉਹਨੂੰ ਕਿੱਥੇ ਭੇਜਿਆ?
ਇਸ ਕਰਕੇ ਟਕਿਆ ਰਵੇ। ਇਹ ਸਿਰਫ ਦੋ ਚਿਹਰੇ ਆ, ਇਹ ਡਰਾਮਾ ਕਰਦਾ ਏ। ਇਹੀ ਬੰਦਾ ਏ ਜਿਹੜਾ NSA ਲਵਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਜਿਨ੍ਹਾਂ ਨੂੰ ਤੁੰਨਿਆ ਹੋਇਆ। ਇੱਥੇ ਜੇ ਪੰਜਾਬੀ ਉਤਰੇ ਤਾਂ ਵੀ ਇਹਨੂੰ ਤਕਲੀਫ ਹੁੰਦੀ ਆ।
ਉਹ ਕਹਿੰਦੇ ਇਹ ਗੱਲ
ਬਿੱਟੂ ਸਾਹਿਬ, ਇੱਕ ਸਵਾਲ ਲੈ ਲਓ ਪਲੀਜ਼, ਇੱਕ ਸਵਾਲ ਲੈ ਲਓ। ਏਜੰਟਾਂ ਤੇ ਕਾਰਵਾਈ ਕਿਸ ਤਰੀਕੇ ਨਾਲ ਕੇਂਦਰ ਮੰਗ ਕਰਦੀ ਹੈ ਕਿ ਏਜੰਟਾਂ ਤੇ ਕਾਰਵਾਈ ਹੋਵੇ?
ਦੇਖੋ, ਗੱਲ ਇਹ ਆ ਵੀ ਜਿੱਦਣ ਇਹ ਹੱਥ ਖੜੇ ਕਰਦੇ ਵੀ ਮੇਤੋਂ ਕਾਰਵਾਈ ਨਹੀਂ ਹੁੰਦੀ, ਅਸੀਂ ਆਪਣੇ ਆਪ ਚੱਕ ਕੇ ਲੈ ਜਾਵਾਂਗੇ, ਆਪਣੇ ਆਪ ਕਾਰਵਾਈ ਕਰ ਲਾਂਗੇ ਸੈਂਟਰ ਵਾਲੇ।
ਠੀਕ ਹੈ।